ਗਰੀਬ ਬੰਦੇ ਆ ਤੇ ਘਰ ਵਾਲਾ ਵੀ ਨਹੀਂ ਮੇਰਾ ਹੈਗਾ, ਨਾ ਕੋਈ ਸਹੁਰਾ ਨਾ ਕੋਈ ਕੁਛ।
ਜੀ,
ਮੈਂ ਗਰੀਬਣੀ ਆ।
ਤੇ ਇਸ ਤਰ੍ਹਾਂ ਦੇ ਨਤੀਜੇ।
ਮਿਹਨਤ ਮੈਂ ਕਿੰਨਾ ਪੈਸਾ ਲਾ ਦਿੱਤਾ ਇਹਦੇ ਤੇ।
ਪੱਟੀ ਹਲਕੇ ਦੇ ਪਿੰਡ ਸਭਰਾਂ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ ਤੇ ਕੈਮਰਾਮੈਨ ਸਾਥੀ ਨੂੰ ਕਹਾਂਗਾ ਕਿ ਪਹਿਲਾਂ ਤਸਵੀਰ ਵਿਖਾਈ ਜਾਵੇ ਕਿ ਕਿਵੇਂ ਛੱਪੜ ਦੇ ਪਾਣੀ ਨੇ ਗਰੀਬ ਕਿਸਾਨ ਦਾ ਜਿਹੜਾ ਹੈ ਉਹ ਸਾਢੇ ਚਾਰ ਕਿੱਲੇ ਝੋਨਾ ਡੁਬੋ ਦਿੱਤਾ ਹੈ। ਇਹ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਤੇ ਗਰੀਬ ਪਰਿਵਾਰ ਸਾਡੇ ਨਾਲ ਮੌਜੂਦ ਹੈ। ਗੱਲਬਾਤ ਕਰਕੇ ਜਾਣਦੇ ਹਾਂ ਕਿ ਇਹ ਹੁਣ ਜਿਹੜਾ ਨੁਕਸਾਨ ਹੋਇਆ ਉਸ ਤੇ ਕਿਸ ਪ੍ਰਕਾਰ ਦੀ ਮਦਦ ਸਹਾਇਤਾ ਜਿਹੜੀ ਹੈ ਉਹ ਉਹਨਾਂ ਦੇ ਪਿੰਡ ਦੀ ਪੰਚਾਇਤ ਵੱਲੋਂ ਜਾਂ ਸਰਕਾਰ ਵੱਲੋਂ ਉਹਨਾਂ ਕਿਸੇ ਦੀ ਗੁਹਾਰ ਲਗਾਈ ਹੈ ਜਾਂ ਨਹੀਂ ਲਗਾਈ। ਪਰ ਫਿਲਹਾਲ ਦੱਸ ਦਈਏ ਕਿ ਪੱਟੀ ਹਲਕੇ ਦਾ ਪਿੰਡ ਹੈ ਸਭਰਾਂ, ਜਿੱਥੇ ਅਸੀਂ ਇਸ ਵੇਲੇ ਮੌਜੂਦ ਹਾਂ, ਤਾਂ ਦਰਿਆ ਦੇ ਨਜ਼ਦੀਕ ਹੀ ਕਹਿ ਸਕਦੇ, ਇੱਥੋਂ ਥੋੜਾ ਦੂਰ ਦਰਿਆ ਵੀ ਹੈ, ਲੇਕਿਨ ਇੱਕ ਛੱਪੜ ਨੇ, ਛੱਪੜ ਦੇ ਪਾਣੀ ਦਾ ਜਿਹੜਾ ਵਾ ਉਸ ਦੇ ਨਾਲ, ਛੱਪੜ ਦੇ ਪਾਣੀ ਨਾਲ ਜਿਹੜਾ ਇੱਥੇ ਸਾਢੇ ਚਾਰ ਕਿੱਲੇ ਝੋਨੇ ਦੀ ਫਸਲ ਇਹਨਾਂ ਦੀ ਡੁੱਬ ਗਈ ਹੈ। ਪਰਿਵਾਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ।
ਮੈਂ ਤਾਂ ਕਰਜ਼ਾਈ ਬਹੁਤ ਹੋ
ਮਾਤਾ ਜੀ, ਕੀ ਨਾਮ ਹੈ ਤੁਹਾਡਾ ਜੀ?
ਮਨਜੀਤ ਕੌਰ।
ਮਾਤਾ ਜੀ, ਕਿੰਨੇ ਕਿੱਲੇ ਅ, ਝੋਨਾ ਜਿਹੜਾ ਤੁਹਾਡਾ ਡੁੱਬਾ ਹੈ ਜੀ?
ਸਾਢੇ ਚਾਰ ਕਿੱਲੇ।
ਸਾਢੇ ਚਾਰ ਕਿੱਲੇ।
ਹਾਂਜੀ।
ਇਹ ਕਾਰਨ ਕੀ ਰਿਹਾ ਹੈ ਝੋਨਾ ਡੁੱਬਣ ਦਾ?
ਕੀ ਆਖਾਂ?
ਕਾਰਨ ਕੀ ਰਿਹਾ?
ਛੱਪੜ ਪਾਣੀ ਦਾ।
ਅੱਛਾ ਜੀ।
ਹਾਂ, ਇਹਦੇ ਰੋਜ਼ ਅਸੀਂ ਤਾਂ ਮਿੰਨਤਾਂ ਕਰਦੇ ਆ ਇਹਨਾਂ ਦੀਆਂ ਤੇ ਕੋਈ ਨਹੀਂ ਮੰਨਦਾ ਸਾਡੀ।
ਅੱਛਾ ਜੀ। ਅੱਛਾ ਜੀ।
ਹਾਂ, ਗਰੀਬ ਬੰਦੇ ਆ ਤੇ ਘਰ ਵਾਲਾ ਵੀ ਨਹੀਂ ਮੇਰਾ ਹੈਗਾ, ਨਾ ਕੋਈ ਸਹੁਰਾ ਨਾ ਕੋਈ ਕੁਛ।
ਜੀ। ਅੱਛਾ ਜੀ।
ਮੈਂ ਗਰੀਬਣੀ ਆ।
ਅੱਛਾ ਜੀ।
ਮੈਂ ਮੈਂ ਕਰਜ਼ਾਈ ਥੱਲੇ ਆ ਗਈ।
ਜਦੋਂ ਮਾਤਾ ਜੀ ਮਿਹਨਤ ਕੀਤੀ ਹੋਵੇ ਤੇ ਇਸ ਤਰ੍ਹਾਂ ਦੇ ਨਤੀਜੇ।
ਹੁਣ ਮੈਂ ਜੱਜ ਮਿਹਨਤ ਮੈਂ ਕਿੰਨਾ ਪੈਸਾ ਲਾ ਦਿੱਤਾ ਇਹਦੇ ਤੇ।
ਅੱਛਾ ਜੀ।
ਚੁੱਕ ਚੁੱਕ ਕੇ ਜੱਜ ਆੜਤੀਏ ਕੋਲੋਂ ਫੋਨ ਪੈਸੇ ਮੈਂ ਲੈ ਕੇ ਦਿੱਤੇ ਨੇ ਝੋਨੇ ਵਾਲਿਆਂ ਨੂੰ, ਤੇ ਨਹੀਂ ਸੁਣਦੇ ਸਾਡੀ ਸਰਪੰਚ ਮੈਂਬਰ ਨਹੀਂ ਸੁਣਦੇ।
ਅੱਛਾ ਜੀ। ਜੀ। ਨਹੀਂ ਸੁਣਦੇ। ਤੁਸੀਂ ਇਸ ਪੈਲੀ ਦੇ ਬਾਬਤ ਗਏ ਕਿਸੇ ਕੋ?
ਹਾਂ, ਪੈਲੀ ਕਰਕੇ ਸਾਰੇ ਕੋਲੇ ਜਾਂਦੇ, ਸਰਪੰਚਾਂ ਮੈਂਬਰਾਂ ਕੋਲੇ, ਨਹੀਂ ਛੱਪੜ ਕਢਾਉਂਦੇ, ਕੋਈ ਮੰਨਦਾ ਹੀ ਨਹੀਂ।
ਅੱਛਾ ਜੀ। ਅੱਛਾ ਜੀ।
ਮੁੰਡੇ ਜਾਂਦੇ ਸੁਣਦੇ ਨਹੀਂ, ਬੰਦਾ ਕੋਈ ਹੈਗਾ ਨਹੀਂ ਸਿਆਣਾ।
ਹਾਂਜੀ।
ਮੁੰਡਿਆਂ ਨੂੰ
ਮੀਂਹ ਕਾਰਨ ਮੰਨਦੇ ਹੋ, ਜ਼ਿਆਦਾ ਮੀਂਹ ਪੈਣ ਕਾਰਨ ਹੋਇਆ ਜਾਂ?
ਆ ਮੀਂਹ ਕਰਕੇ ਪਿੰਡ ਦਾ ਪਾਣੀ ਸਾਰਾ ਇੱਥੇ ਆਉਂਦਾ,
ਪਾਣੀ ਦਾ ਨਿਕਾਸ ਨਹੀਂ ਨਾ ਹੈਗਾ ਵੀਰ ਜੀ।
ਅੱਛਾ ਜੀ।
ਪਿੰਡ ਦਾ ਪਾਣੀ ਸਾਰਾ ਆਉਂਦਾ ਇੱਥੇ, ਪਿੰਡ ਦਾ ਵੀ ਸਾਰਾ ਆਉਂਦਾ, ਮੀਂਹ ਦਾ ਹੀ ਨਹੀਂ ਦਾ ਸਾਰਾ ਪਿੰਡ ਦਾ ਪਾਣੀ ਆਉਂਦਾ।
ਪਿੰਡ ਦਾ ਵੀ ਪਾਣੀ ਸਾਰਾ। ਜੀ ਜੀ।
ਇਧਰਲੀ ਸਾਈਡੋਂ ਵੀਰ ਜੀ ਤੇ ਇੱਧਰਲੀ
ਇਧਰੋਂ ਵੀ ਦੋ
ਤੁਹਾਡਾ ਮਾਤਾ ਜੀ ਜਿਹੜਾ ਘਰ ਦਾ ਗੁਜ਼ਾਰਾ ਉਹ ਇਹ ਪੈਲੀ ਸਿਰ ਤੋਂ ਹੀ ਹੁੰਦਾ ਫਿਰ?
ਸਿਰ ਤੋਂ। ਮੇਰਾ ਕਿਹੜਾ ਹੁਣ ਬੰਦਾ ਕਮਾਈ ਕਰਨ ਵਾਲਾ ਵੀ ਜਿਹੜਾ ਮੈਨੂੰ ਕੋਈ ਦੇਣੀ ਕਮਾਈ ਕਰਕੇ।
ਤੇ ਜਦੋਂ ਫਿਰ ਇਹੀ। ਅੱਛਾ ਜੀ।
ਮੈਂ ਆਪ ਮਿਹਨਤਾਂ ਕਰਦੀ, ਝੋਨੇ ਲਾਉਣੀ, ਦਿਹਾੜੀਆਂ ਜਾਨੀ, ਤੇ ਕੀ ਕਰਾਂ, ਬੱਚੇ ਪਾਲਣੇ, ਪੋਤਰੇ ਪੋਤਰੀਆਂ।
ਅੱਛਾ ਜੀ। ਜੀ। ਜੀ।
ਹਾਂ, ਮੇਰੀ ਇੰਨੀ ਹੱਥ ਜੋੜ ਕੇ ਬੇਨਤੀ ਤੇ ਮੇਰਾ ਮਸਲਾ ਕਰਾ ਦੇ।
ਮਾਤਾ ਜੀ, ਜੇ ਹਾਲਾਤਾਂ 'ਚ ਫਿਰ ਕੇ ਰਿਸ਼ਤੇਦਾਰ ਨੇ ਬਾਂਹ ਨਹੀਂ ਫੜੀ ਵੀ ਕੋਈ ਆਪਾਂ ਹਨ?
ਕੋਈ ਬਾਂਹ ਨਹੀਂ ਫੜਦਾ, ਕੋਈ ਫੜਦਾ ਹੀ ਰਿਸ਼ਤੇਦਾਰ ਕੋਈ ਫੜਦਾ ਹੀ।
ਹਾਂਜੀ।
ਇੱਕ ਜੱਜ ਆੜਤੀਏ ਨੇ ਫੜੀ, ਹੁਣ ਮੈਨੂੰ ਗੋਰਖੇ ਨੇ ਵੀ ਜਵਾਬ ਦੇ ਦਿੱਤਾ। ਉਹਨਾਂ ਮੁੰਡਾ ਹੱਥ ਜੋੜਦਾ, ਮੇਰਾ ਖੜਾ ਛੱਡੋ, ਸਾਡੇ ਪੈਸੇ ਬੜੇ ਹੋ ਗਏ।
ਜੀ
ਹੁਣ ਮੈਂ ਜੱਜ ਆੜਤੀਏ ਕੋਲ ਚੁੱਕ ਕੇ ਫੇਰ ਫਸਲ ਲਵਾਈ, ਖਾਦ ਚੁੱਕੀ ਏ, ਦਵਾਈਆਂ ਚੁੱਕੀਆਂ ਤੋ ਉਹਨਾਂ ਦੇ ਵੀ ਸਾਰੇ, ਤੇ
ਜੀ। ਅਜੇ ਤੇ ਉਹਨਾਂ ਦੇ ਪੈਸੇ ਵੀ ਦੇਣ ਵਾਲੇ ਹੋਣੇ ਅੱਛਾ ਜੀ।
ਇਹਦੇ ਥੋੜਾ ਦੇਣੇ ਸੀ।
ਪਹਿਲੀ ਦੀ ਬੁਹਾਈ ਵੀ ਦਿੱਤੀ। ਸਾਡੇ ਕੋਲ ਕਿਹੜੇ ਟਰੈਕਟਰ ਨੇ, ਸਭ ਬੁਹਾਈਆਂ ਵੀ ਦਿੱਤੀਆਂ ਈ।
ਅੱਛਾ ਜੀ। ਅੱਛਾ ਜੀ, ਆਪਣਾ ਟਰੈਕਟਰ ਕੋਈ ਨਹੀਂ ਹੈ?
ਹਾਂ, ਆਪ ਕੋਲੇ ਕੋਈ ਨਹੀਂ ਦਾ, ਗਰੀਬ ਬੰਦੇ ਆ ਤੇ ਪਾਣੀ ਸਾਨੂੰ ਮਾਰ ਕਰ ਦਿੰਦਾ ਆ।
ਅੱਛਾ ਜੀ। ਬੈਠਾ ਕਰੀਏ ਜੀ। ਹੂੰ।
ਤਿੰਨ ਚਾਰ ਸਾਲ ਹੋ ਗਏ ਨੇ, ਸਾਡਾ ਫਸਲ ਨਿਕਲਦਾ ਨਹੀਂ।
ਪੰਜ ਸਾਲ ਹੋ ਗਏ ਵੀਰ ਜੀ ਲਗਾਤਾਰ ਨਿਕਲੀ ਨਹੀਂ, ਪੰਜ ਸਾਲ ਹੋ ਗਏ।
ਪੰਜ ਸਾਲ ਹੋ ਗਏ। ਤੁਹਾਡਾ ਕੀ ਨਾਮ ਵੀਰ ਜੀ?
ਹਾਂ ਨ-
ਇੰਦਰਜੀਤ ਸਿੰਘ ਵੀਰ ਜੀ।
ਇਹ ਸਾਰੇ ਦੱਸਿਓ ਇਹ ਜੋ ਵੀ।
ਹਾਂ,
ਵੀਰ ਜੀ ਪੰਜ ਸਾਲ ਹੋ ਗਏ ਲਗਾਤਾਰ ਤੋਂ ਫਸਲ ਨਹੀਂ ਨਿਕਲਦੀ ਤੇ ਪਿੰਡ ਦੇ ਪਾਣੀ ਦਾ ਕੋਈ ਨਿਕਾਸ ਕੀਤਾ ਜਾਵੇ ਸਾਡੇ ਸੁਣਵਾਈ।
ਕਿਹੜਾ ਪਿੰਡ ਹੈ ਇਹ?
ਸਭਰਾ।
ਸਭਰਾ ਵੀਰ ਜੀ ਪਿੰਡ।
ਅੱਛਾ ਜੀ, ਤੇ ਇਹ ਛੱਪੜ ਦੇ ਵਿੱਚ ਹੀ ਆਉਂਦਾ ਸਾਰੇ ਪਿੰਡ ਦਾ ਪਾਣੀ ਹੁਣ?
ਕੋਈ ਨਹੀਂ ਸੁਣਦਾ ਸਾਡੇ
ਹਾਂਜੀ, ਸਾਰੇ ਪਿੰਡ ਦਾ ਵੀਰ ਜੀ, ਉਧਰ ਲੈਂਦੇ ਪਾਸੇ ਪਾਸਿਆਂ ਵੀ ਤੇ ਚੜ੍ਹਦੇ ਵਾਲੇ ਬੰਨੇ ਵੀ।
ਛੱਪੜ ਦਾ ਸਾਰਾ ਪਾਣੀ ਆਵੇ ਉਧਰ ਦੀ ਆਇਆ ਆ ਜਾਂਦਾ ਤੇ ਇੱਧਰ ਦੀ ਆਇਆ ਆ ਜਾਣਾ,
ਅੱਛਾ ਜੀ।
ਹਾਂਜੀ, ਦੋਵਾਂ ਪਾਸੇ ਹੀ
ਅੱਛਾ ਜੀ।
ਦੋ ਪਾਸੋਂ ਦਾ ਪਾਣੀ ਪੈਂਦਾ ਸਾਰਾ।
ਆਉਂਦਾ ਪਾਣੀ। ਹਾਂਜੀ।
ਕਿੱਡਾ ਪਿੰਡ ਵੱਡਾ ਸਭਰਾ, ਤੇ ਬਹੁਤ ਸਰਪੰਚ ਤੇ ਮੈਂਬਰ
ਅੱਛਾ ਜੀ।
ਅੰਮ੍ਰਿਤਸਰ ਵੀ ਵੀਰ ਜੀ ਦਰਖਾਸਤਾਂ ਦਿੰਦੇ ਰਹੇ, ਕਿਸੇ ਨੇ ਨਹੀਂ ਸੁਣਦਾ, ਕੋਈ ਉੱਤੋਂ ਨਹੀਂ ਸੁਣਦੇ।
ਸੁਣਦੇ ਨਹੀਂ ਸਾਡਾ, ਕੋਈ ਨਹੀਂ ਸੁਣਦਾ ਸਾਡੀ।
ਅੱਛਾ ਜੀ,
ਹਾਂ,
ਹਾਂਜੀ ਹਾਂਜੀ
ਦਰਖਾਸਤਾਂ ਵੀ ਦਿੱਤੀਆਂ।
ਸਾਨੂੰ ਕੋਈ ਖਰਾਬਾ ਨਹੀਂ ਦਿੱਤਾ ਈ ਕਿਸੇ ਨੇ, ਨੂੰ ਕੋਈ ਨਹੀਂ ਖਰਾਬਾ ਦਿੰਦੇ,
ਅੱਛਾ ਜੀ।
ਹਾਂਜੀ। ਪਿੱਛੇ
ਸਰਕਾਰ ਤਾਂ ਕਹਿੰਦੀ ਖਰਾਬਾ ਮਿਲਦਾ ਪਿਆ।
ਕੋਈ ਨਹੀਂ ਮਿਲਿਆ ਸਾਨੂੰ, ਨਹੀਂ ਦਿੰਦੇ, ਇੱਕ ਰੁਪਈਆ ਵੀ ਨਹੀਂ ਦਿੰਦੇ।
ਨਹੀਂ ਵੀਰ ਜੀ, ਸਾਨੂੰ ਨਹੀਂ ਮਿਲਿਆ, ਪਿੱਛੇ ਦਰਿਆ ਦਾ ਪਾਣੀ ਆਇਆ ਉਹ ਹੀ ਨਹੀਂ ਮਿਲਿਆ, ਰੁਪਈਆ ਵੀ ਨਹੀਂ ਮਿਲਿਆ।
ਮੈਂ ਪਟਵਾਰੀ ਕੋਲੇ ਵੀ ਜਾਂਦੀ ਰਹੀ ਤੇ ਨਹੀਂ ਦਿੱਤੇ।
ਅੱਛਾ ਜੀ।
ਕੀ ਪਤਾ ਆਪ ਖਾ ਜਾਂਦੇ ਕਿ ਸਾਨੂੰ ਕੀ ਪਤਾ ਕੀ ਕਰਦੇ। ਸਾਨੂੰ ਜਦੋਂ ਖਰਾਬਾ ਮਿਲਦਾ ਹੀ ਨਹੀਂ,
ਅੱਛਾ ਜੀ।
ਮਿਲਣਾ ਚਾਹੀਦਾ ਕਿ ਨਹੀਂ ਖਰਾਬਾ?
ਤੁਸੀਂ ਪੰਜ ਸਾਲ ਹੋ ਗਏ ਕਿਸੇ ਤੱਕ ਅਪਰੋਚ ਹੀ ਨਹੀਂ ਪਹੁੰਚੇ ਨਹੀਂ ਤੁਸੀਂ ਕਿਸੇ ਤੱਕ ਪੰਜਾਂ ਸਾਲਾਂ।
ਨਹੀਂ ਵੀਰ, ਤੁਹਾਡਾ ਪਤਾ ਨਹੀਂ, ਅਸੀਂ ਆਖੀ ਦਾ ਤੇ ਕਰ ਦਿੰਨੇ ਕਰ ਦਿੰਨੇ
ਵੀਰ ਜੀ ਆਖੀ ਦਾ ਆਂਦੇ ਕਰ ਦਿੰਨੇ ਕਰ ਦਿੰਨੇ, ਇਸ ਤਰ੍ਹਾਂ ਹੀ ਸਰਪੰਚ ਸਾਹਿਬ।
ਇੱਕ ਜਣਾ ਬੋਲੋ।
ਇਹ ਨਹੀਂ।
ਹਾਂਜੀ।
ਵੀਰ ਜੀ ਆਖੀ ਦਾ ਪੰਜ ਰੋਜ਼ ਹੀ ਗੇੜੇ ਕੱਢੀ ਦੇ ਆਂਦੇ ਕਰ ਦਿੰਨੇ, ਮਸਲਾ ਹੱਲ ਕਰ ਦਿੰਨੇ, ਇਸ ਤਰ੍ਹਾਂ ਹੀ ਆਖੀ ਜਾਂਦੇ ਆ।
ਅੱਛਾ ਜੀ।
ਤੇ ਕਰਦੇ ਕੱਖ ਵੀ ਨਹੀਂ। ਫੇਰ ਆਵੇ ਹੁਣ ਵੀ ਮੈਂ ਹੋ ਕੇ ਗਿਆ ਤੜਕੇ ਜਦੋਂ ਪਾਣੀ ਟੁੱਟਾ ਵੇਖ ਕੇ ਗਿਆ ਤੇ ਇਹ ਸਰਪੰਚ ਨਹੀਂ ਹੈਗਾ ਘਰੇ, ਇਸ ਤਰ੍ਹਾਂ ਆਖੀ ਜਾਂਦੇ ਆ।
ਅੱਛਾ ਜੀ। ਅੱਛਾ ਜੀ।
ਤੇ ਕੋਈ ਸੁਣਦਾ ਨਹੀਂ ਹੈਗਾ।
ਤੁਸੀਂ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਜੇ?
ਵੀਰ ਜੀ ਪਾਣੀ ਦਾ ਮਸਲਾ ਹੱਲ ਕਰਾਉਣ, ਅਸੀਂ ਇਹੋ ਪ੍ਰਸ਼ਾਸਨ ਤੋਂ ਮੰਗ ਕਰਦੇ।
ਅੱਛਾ ਜੀ।
ਹਾਂਜੀ, ਕਿਸੇ ਪਾਸੇ ਲਾਉਣ ਪਾਣੀ।
ਗਰੀਬ ਬੰਦੇ ਅਸੀਂ, ਹੁਣ ਇਹੋ ਕਰਨਾ ਤੇ ਇਹੋ ਖਾਣਾ ਹੈ।
ਅੱਛਾ ਜੀ।
ਹਾਂਜੀ, ਮੇਰੀ ਮਿਹਨਤ ਹੀ ਹੈ।
ਅੱਛਾ ਜੀ।
ਹਾਂ, ਤੇ ਬਹੁਤ
ਮਾਤਾ ਜੀ, ਪਰਿਵਾਰ ਚ ਕਿੰਨੇ ਜੀ ਨੇ ਫਿਰ?
ਚਾਰ ਜੀ ਅਸੀਂ ਤੇ ਬੱਚੇ ਤੇ ਛੋਟੇ ਛੋਟੇ, ਦੋ ਮੁੰਡੇ ਦੋ ਨੂੰਹਾਂ ਨੇ, ਤੇ ਪਹਿਲੀ ਤੋਂ ਹੀ ਇਹ ਤਾਂ ਕੁਛ ਵੀ ਨਹੀਂ ਕਰਦੇ, ਇੱਕ ਨਸ਼ਾ ਖਾ ਖਾਣ ਲੱਗ ਪਿਆ ਇਹ, ਮੈਂ ਕੀ ਕਰਾਂ?
ਅੱਛਾ ਜੀ। ਜੀ। ਸਾਰਾ ਪੈਲੀ ਤੋਂ ਹੀ ਗੁਜ਼ਾਰਾ ਚੱਲਦਾ। ਠੀਕ ਹੈ। ਤਾਂ ਹਾਂ, ਸੋ ਕਿਤੇ ਨਾ ਕਿਤੇ ਮਾਂ ਦੇ ਅ, ਦਿਲ ਦਾ ਦਰਦ ਵੀ ਜਿਹੜਾ ਉਹ ਜਿਹੜਾ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਉਹਨਾਂ ਨੇ ਦੱਸਿਆ ਸਾਢੇ ਚਾਰ ਕਿੱਲੇ ਝੋਨਾ ਜਿਹੜਾ ਉਹ ਛੱਪੜ ਦੇ ਵਿੱਚ ਪਾੜ ਪੈਣ ਕਰਕੇ, ਜ਼ਿਆਦਾ ਬਾਰਿਸ਼ ਹੋਣ ਕਰਕੇ, ਪਿੰਡ ਦਾ ਪਾਣੀ ਵੀ ਇੱਥੇ ਆਉਣ ਕਰਕੇ ਜਿਹੜਾ ਉਹਨਾਂ ਦਾ ਡੁੱਬ ਜਾਂਦਾ ਹੈ।
ਤੇ ਮਾਂ ਨੇ ਹਾਂ ਸਾਰਾ ਪਿੰਡ ਦਾ ਪਾਣੀ ਵੀ ਆਉਂਦਾ,
ਤਾਂ ਬਜ਼ੁਰਗ ਮਾਤਾ ਦਾ ਕਹਿਣਾ ਹੈ ਕਿ ਉਸ ਦਾ ਪਤੀ ਵੀ ਉਸਦੇ ਸਿਰ ਤੇ ਨਹੀਂ ਹੈ ਅਤੇ ਇਸੇ ਸਾਢੇ ਚਾਰ ਕਿੱਲਿਆਂ 'ਚ ਮਿਹਨਤ ਕਰਕੇ ਉਹ ਪਰਿਵਾਰ ਰੋਟੀ ਖਾ ਰਿਹਾ। ਇਸ ਬਾਬਤ ਆਪਾਂ ਪੰਚਾਇਤ ਮੈਂਬਰਾਂ ਨਾਲ ਜਾਂ ਪਿੰਡ ਦੇ ਸਰਪੰਚਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਰੋਟੀ ਖਾਣ ਜੋਗਾ ਛੱਡਿਆ ਹੀ ਨਹੀਂ।
ਸਰਪੰਚ ਸਾਹਿਬ, ਕੀ ਨਾਮ ਜੀ ਆਪਣਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਜੀ ਅਵਤਾਰ ਸਿੰਘ ਜੀ, ਸਰਪੰਚ ਪਿੰਡ ਸਭਰਾ ਜੀ।
ਸਰਪੰਚ ਸਾਹਿਬ, ਕੋਈ ਸਾਢੇ ਚਾਰ ਕਿੱਲੇ ਜ਼ਮੀਨ ਛੱਪੜ ਦੇ ਪਾਣੀ ਨਾਲ ਜਿਹੜਾ ਉਹ ਝੋਨਾ ਜਿਹੜਾ ਉਹਨਾਂ ਦਾ ਡੁੱਬਾ ਹੈ ਤੇ ਉਹਨਾਂ ਨੇ ਮਦਦ ਦੀ ਗੁਹਾਰ ਲਗਾਈ। ਤੁਸੀਂ ਪਿੰਡ ਦੇ ਸਰਪੰਚ ਜੇ, ਕੀ ਕਹਿਣਾ ਚਾਹੋਗੇ ਇਸ ਮਸਲੇ ਤੇ?
ਵੇਖੋ ਜੀ, ਇਹ ਮੇਰੇ ਧਿਆਨ ਦੇ ਵਿੱਚ ਤੇ ਨਹੀਂ ਹੈਗਾ, ਹੁਣ ਤੁਹਾਂ ਧਿਆਨ ਦੇ ਵਿੱਚ ਲਿਆਂਦਾ ਤੇ ਇਹਨੂੰ ਜਾ ਕੇ ਵੇਖ ਲੈਂਦੇ।
ਜੀ।
ਜਿਹੜਾ ਬਾਰਿਸ਼ ਦਾ ਪਾਣੀ ਆ, ਤੁਸੀਂ ਆਪ ਸਿਆਣੇ ਜੇ, ਬਾਰਿਸ਼ ਦੇ ਪਾਣੀ ਨੂੰ ਡੱਕ ਦੇ ਕੋਈ ਸਕਦਾ ਨਹੀਂਗਾ, ਕੋਈ ਬੰਦੇ ਦੇ ਵੱਸ ਨਹੀਂ ਹੈਗਾ ਪਾਣੀ ਇੰਨਾ ਦਾ।
ਜੀ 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 ਜੀ
ਹੁਣ ਜੇ ਮੰਨ ਲਓ ਵੀ ਕੋਈ ਹੋਇਆ ਵਾ, ਟੁੱਟਾ ਵਾ ਬੰਨ, ਚਾਹੇ ਕਿਸ ਤਰ੍ਹਾਂ ਵੀ ਆ, ਉਹ ਹੁਣੇ ਵੇਖ ਕੇ ਤੇ ਉਹਨੂੰ ਬਣਵਾ ਦਿੰਦੇ ਜਲਦੀ ਜਲਦੀ। ਕਿਸੇ ਗਰੀਬ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ, ਇਹ ਗੱਲ ਨਾ ਹੀ।
ਜੀ ਅ,
ਬਿਲਕੁਲ ਜੀ, ਪਹਿਲੀ ਗੱਲ ਤੇ ਇਹ ਆ ਵੀ ਮਹਾਰਾਜ ਅੱਗੇ ਅਰਦਾਸ ਕਰਦੇ ਆ ਵੀ ਇਹੋ ਜਿਹੀਆਂ ਆਫਤਾਂ ਆਉਣ ਹੀ ਨਾ।
ਜੀ ਜੀ।
ਜੇ ਆਉਂਦੀਆਂ ਵੀ ਆ ਤੇ ਸਰਕਾਰ ਆਪਦਾ ਉਹਨਾਂ ਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ।
ਜੀ
ਜਿੱਥੇ ਵੀ ਕੋਈ ਜ਼ਰੂਰਤ ਪੈਂਦੀ ਆ ਉੱਥੇ ਹਾਜ਼ਰ ਹੋਵਾਂਗੇ।
ਜੀ ਜੀ
ਸਾਡੇ ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਇਸ ਗੱਲ ਨੂੰ ਤੇ ਬਹੁਤ ਧਿਆਨ 'ਚ ਰੱਖਦੇ ਆ।
ਜੀ ਜੀ
ਉਹ ਵੀ ਇਹੋ ਗੱਲ ਕਹਿੰਦੇ ਵੀ ਆਫਤਾਂ ਪਹਿਲੀ ਗੱਲ ਤੇ ਆਉਣ ਹੀ ਨਾ, ਮਹਾਰਾਜ ਨਾ ਹੀ ਪਾਵੇ ਕਿਸੇ ਤੇ ਵੀ।
ਜੀ ਜੀ
ਜੋ ਦਿੱਤਾ ਮਹਾਰਾਜ ਨੇ ਆਪਦਾ ਉਹੀ ਹਾਂ, ਤੇ ਜੇ ਨਾ ਹੁੰਦਾ ਵੀ ਆ ਤਾਂ ਉਹ ਉਸੇ ਵੇਲੇ ਐਕਸ਼ਨ ਲੈਂਦੇ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਜੀ ਜੀ। ਸਰਪੰਚ ਸਾਹਿਬ, ਛੱਪੜ 'ਚ ਛੋਟਾ ਜਿਹਾ ਪਾੜ ਆ, ਕੀ ਹੁਣ ਪੰਚਾਇਤ ਵੱਲੋਂ ਪਾ ਦਿੱਤਾ ਜਾਵੇਗਾ, ਕਰ ਦਿੱਤਾ ਜਾਵੇਗਾ ਉਹਨਾਂ ਦਾ ਮਸਲਾ ਹੱਲ?
ਬਿਲਕੁਲ ਜੀ, ਛੱਪੜ ਅਸੀਂ ਜਿਹੜਾ ਵਾ ਉਹ ਅਜੇ ਪੁੱਟ ਰਹੇ ਹਾਂ।
ਜੀ
ਉਧਰੋਂ ਬਾਬੇ ਕਾਲੇ ਸ਼ਾਹ ਪੀਰ ਮੇਲਾ ਸੀ, ਉਹਦੇ ਕਾਰਨ ਕਰਕੇ ਥੋੜ੍ਹਾ ਰਹਿ ਗਿਆ ਤੇ ਉਧਰੋਂ ਬਾਰਿਸ਼ ਆ ਗਈ ਤੇ ਉਹ ਪਾਣੀ ਟੁੱਟ ਕੇ ਉਹਦੇ ਵਿੱਚ ਪੈ ਗਿਆ, ਨਹੀਂ ਤੇ ਉਹਨੂੰ ਉਹ ਅਜੇ ਡੂੰਘਾ ਕਰਨਾ ਸੀ, ਹੋਰ ਵਧਾਉਣਾ ਸੀ ਉਹਨਾਂ ਨੇ।
ਜੀ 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 ਜੀ। ਭਵਿੱਖ ਵਿੱਚ ਜੇ ਪਰਿਵਾਰ ਨੂੰ ਅਜਿਹੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਏਗਾ।
ਬਿਲਕੁਲ ਜੀ, ਨਹੀਂ ਕਰਨਾ ਪਊਗਾ। ਜਿਹੜਾ ਹੈਗਾ ਵਾ ਉਹਨੂੰ ਜਾ ਕੇ ਤੁਰੰਤ ਲੈਨੇ ਕਾਰਵਾਈ ਕਰਦੇ ਆ।
ਜੀ ਜੀ, ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ।
ਧੰਨਵਾਦ ਜੀ।
ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਸ ਬਜ਼ੁਰਗ ਗਰੀਬ ਪਰਿਵਾਰ ਦੀ ਜਿਹੜੀ ਹੈ ਉਹ ਸਹਾਇਤਾ ਹੋ ਸਕੇ, ਮਾਤਾ ਦੀ, ਜਿਨ੍ਹਾਂ ਦਾ ਪਤੀ ਵੀ ਸਿਰ ਤੇ ਨਹੀਂ ਹੈ ਅਤੇ ਪੂਰਾ ਪਰਿਵਾਰ ਸਿਰਫ ਇਸ ਪੈਲੀ ਤੇ ਨਿਰਭਰ ਹੈ ਜਿਹੜੀ ਕਿ ਪਾਣੀ ਦੇ ਕਾਰਨ ਡੁੱਬ ਗਈ ਹੈ।